ਦੰਦਾਂ ਦਾ ਬਰੱਸ਼ ਕਿੰਨੇ ਟਾਈਮ 'ਚ ਖਤਮ ਹੁੰਦਾ ਹੈ? ਚਾਈਨਾ ਵਿੱਚ ਇੱਕ ਹਫ਼ਤੇ 'ਚ, ਅਮਰੀਕਾ ਵਿੱਚ ਇੱਕ ਮਹੀਨੇ 'ਚ, ਪੰਜਾਬ 'ਚ ਕਦੇ ਵੀ ਨਹੀਂ, ਕਿਉਂਕਿ ਪਹਿਲਾ ਇੱਕ ਮਹੀਨਾ ਦੰਦ ਸਾਫ਼ ਕਰਨ ਲਈ, ਉਸ ਤੋਂ ਬਾਅਦ ਛੇ ਮਹੀਨੇ ਵਾਲ ਰੰਗਣ ਲਈ, ਉਸ ਤੋਂ ਬਾਅਦ ਇੱਕ ਸਾਲ ਮਸ਼ੀਨ ਸਾਫ਼ ਕਰਨ ਲਈ, ਉਸ ਤੋਂ ਬਾਅਦ ਜਦੋਂ ਉਸਦੇ ਵਾਲ ਵੀ ਝੜ ਜਾਣ ਤਾਂ ਪਜਾਮੇ 'ਚ ਨਾਲਾ ਪਾਉਣ ਲਈ। ਜਿਸ ਕਿਸੇ ਘਰ ਵਾਲੀ ਨੂੰ ਉਹਨਾਂ ਦੇ ਘਰ ਵਾਲੇ ਦੀਵਾਲੀ ਦਾ ਗਿਫਟ ਦੇ ਰਹੇ ਨੇ, ਉਹਨਾਂ ਦੀ ਖਾਣਾ ਬਣਾਉਣ ਵਿੱਚ ਮਦਦ ਕਰ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਹੋ ਜਿਹੀਆਂ ਫੋਟੋਆਂ ਨੂੰ ਫੇਸਬੁੱਕ, WhatsApp ਤੇ ਪਾ ਕੇ ਦੂਜਿਆਂ ਦੇ ਜੀਵਨ ਵਿੱਚ ਜ਼ਹਿਰ ਨਾ ਘੋਲਣ, ਕਿਉਂਕਿ ਅਜੇ ਤੱਕ ਕਰਵਾ ਚੌਥ ਵਾਲਾ ਮਾਮਲਾ ਕਈਆਂ ਦੇ ਘਰਾਂ ਵਿੱਚ ਉਹੀ ਨਹੀਂ ਸੁਲਝਿਆ। ਮੈਡਮ ਕਹਿੰਦੀ ਜਵਾਕਾਂ ਨੂੰ, ਜੇ ਕੋਈ ਸਕੂਲ ਦੇ ਸਾਹਮਣੇ ਬੰਬ ਰੱਖ ਕੇ ਜਾਂਦਾ ਤਾਂ ਤੁਸੀਂ ਕੀ ਕਰੋਗੇ? ਕੱਦੂ ਬੋਲਦਾ ਉੱਠ ਕੇ, ਕਹਿੰਦਾ ਜੀ ਇੱਕ ਦੋ ਘੰਟੇ ਤਾਂ ਦੇਖਾਂਗੇ, ਉਸ ਤੋਂ ਬਾਅਦ ਜੇ ਕੋਈ ਨਾ ਚੱਕ ਕੇ ਲੈ ਕੇ ਗਿਆ ਫਿਰ ਚੱਕ ਕੇ ਅਸੀਂ ਸਟਾਫ ਰੂਮ 'ਚ ਰੱਖ ਦਾਂਗੇ। ਮੁੰਡਾ, ਤੂੰ WhatsApp ਤੇ ਹੈ? ਕੁੜੀ ਕਹਿੰਦੀ, ਨਾ ਮੈਂ ਤਾਂ ਘਰ ਆ। ਮੁੰਡਾ ਕਹਿੰਦਾ, ਮੇਰਾ ਮਤਲਬ ਤੂੰ WhatsApp use ਕਰਦੀ ਆ? ਕੁੜੀ ਕਹਿੰਦੀ, ਨਾ ਮੈਂ ਤਾਂ ਫੇਅਰ ਲਵਲੀ ਯੂਜ਼ ਕਰਦੀ ਆ। ਮੁੰਡਾ ਕਹਿੰਦਾ, ਉਹ ਮੇਰੀ ਮਾਂ, ਮੇਰਾ ਮਤਲਬ ਤੂੰ WhatsApp ਚਲਾ ਲੈਂਦੀ ਆ? ਕੁੜੀ ਕਹਿੰਦੀ, ਨਾ ਮੈਨੂੰ ਨਹੀਂ ਆਉਂਦਾ, ਮੈਂ ਤਾਂ ਪਿੱਛੇ ਬੈਠੂ। ਬਾਪੂ ਕਹਿੰਦਾ ਮੁੰਡੇ ਨੂੰ, ਪੁੱਤ ਐਂ ਕਰ, ਆਹ ਰੋਟੀ ਲੈ ਕੇ ਆ ਅੰਦਰੋਂ, ਬਾਹਰ ਕੁੱਤਾ ਆਇਆ। ਮੁੰਡਾ ਕਹਿੰਦਾ, ਬਾਪੂ ਰੋਟੀ ਤਾਂ ਹੈ ਨਹੀਂ। ਬਾਪੂ ਕਹਿੰਦਾ, ਚੱਲ ਫਿਰ ਐਂ ਕਰ, ਕਹਿੰਦਾ ਡਾਂਗ ਲੈ ਕੇ ਆ, ਖਾਲੀ ਤਾਂ ਜਾਣ ਨਹੀਂ ਦਿੰਦੇ। ਇੱਕ ਬੰਦੇ ਨੇ ਅਮਰੂਦ ਲਏ ਤੇ ਉਹਦੇ ਚੋਂ ਕੀੜਾ ਨਿਕਲਿਆ ਆ। ਉਹ ਬੋਲਦਾ ਦੁਕਾਨ ਵਾਲੇ ਨੂੰ, ਇਹਦੇ ਚੋਂ ਤਾਂ ਕੀੜਾ ਨਿਕਲਿਆ ਆ। ਦੁਕਾਨ ਵਾਲਾ ਬੋਲਦਾ, ਇਹ ਤਾਂ ਵੀਰੇ ਕਿਸਮਤ ਦੀ ਗੱਲ ਆ, ਹੁਣ ਕੀ ਪਤਾ ਅਗਲੀ ਵਾਰ ਕਹਿੰਦਾ ਮੋਟਰਸਾਈਕਲ ਨਿਕਲ ਆਵੇ। ਅਸਲ ਦੇ ਵਿੱਚ ਨਾ ਮੁੰਡਿਆਂ ਨੂੰ ਪਤਾ ਕਿਹੜੀਆਂ ਘਰ ਵਾਲੀਆਂ ਚੰਗੀਆਂ ਲੱਗਦੀਆਂ ਨੇ, ਮੈਂ ਦੱਸਦਾ। ਜਿਹੜੀ ਘਰ ਵਾਲੀ ਸਾਰਾ ਬਾਜ਼ਾਰ ਘੁੰਮ ਆਵੇ ਤੇ ਖਰੀਦੇ ਕੁਝ ਵੀ ਨਾ। ਪੱਪੂ ਦਾ ਸਿਰ ਪਾੜ ਗਿਆ, ਪੱਟੀ ਕਰਾਉਣ ਗਿਆ। ਨਰਸ ਕਹਿੰਦੀ ਨਾਮ ਕੀ ਹੈ? ਕਹਿੰਦਾ ਜੀ ਪੱਪੂ। ਕਹਿੰਦੀ ਉਮਰ ਕਿੰਨੀ ਹੈ? ਕਹਿੰਦਾ ਜੀ ਛੱਬੀ ਸਾਲ। ਕਹਿੰਦੀ ਵਿਆਹ ਹੋਇਆ? ਪੱਪੂ ਬੋਲਦਾ, ਕਹਿੰਦਾ ਜੀ ਨਹੀਂ ਉਹ ਗੱਲ ਨਹੀਂ, ਮੈਂ ਤਾਂ ਤਿਲਕ ਕੇ ਡਿੱਗਿਆ। ਕੁੱਦੇ ਦੀ ਘਰ ਵਾਲੀ ਨੂੰ ਸੱਪ ਡੰਗ ਮਾਰ ਰਿਹਾ ਸੀ। ਕੁੱਦਾ ਖੜਾ ਦੇਖ ਰਿਹਾ ਸੀ। ਉਹਦਾ ਦੋਸਤ ਆਇਆ, ਉਹ ਕਹਿੰਦਾ ਯਾਰ ਤੇਰੀ ਘਰ ਵਾਲੀ ਨੂੰ ਸੱਪ ਡੰਗ ਮਾਰੀ ਜਾਂਦਾ, ਕਹਿੰਦਾ ਬਚਾ ਲਾ ਜਾ ਕੇ। ਉਹ ਕਹਿੰਦਾ ਨਹੀਂ ਪਾਗਲਾ, ਉਹ ਡੰਗ ਨਹੀਂ ਮਾਰ ਰਿਹਾ, ਉਹਦਾ ਜ਼ਹਿਰ ਮੁੱਕ ਗਿਆ, ਉਹ ਰਿਚਾਰਜ ਕਰਾਉਣ ਆਇਆ। ਧੰਨਵਾਦ ਜੀ, ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਆਪਣੀਆਂ ਵੀਡੀਓਜ਼ ਨੂੰ, ਤੇ ਇਦਾਂ ਹੀ ਜੇ ਆਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।